ਬਾਬਾ ਜੀ, ਨਾ ਨਾ, ਰੋਣਾ ਨਹੀਂ, ਵਾਹਿਗੁਰੂ, ਰੋਣਾ ਨਹੀਂ, ਰੋਣਾ ਨਹੀਂ। ਕੋਈ ਗੱਲ, ਰੋਣਾ ਨਹੀਂ ਹੈਗਾ, ਰੋਣਾ ਨਹੀਂ ਹੈਗਾ ਬਾਬਾ ਜੀ, ਰੋਣਾ ਨਹੀਂ ਹੈਗਾ। ਰੱਬ ਕਰਨ ਵਾਲਾ ਸਾਰਾ ਕੁਝ। ਤੁਸੀਂ ਮਿਹਨਤ ਕਰਦੇ ਪਏ ਹੋ, ਰੱਬ ਕਰਨ ਵਾਲਾ।
ਵਾਹਿਗੁਰੂ ਚੜ੍ਹਦੀ ਕਲਾ ਹੋਵੇ ਤੁਹਾਡੀ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਨੂੰ ਰੋਜੀ ਦੇਣ ਵਾਲਾ ਮਹਾਰਾਜ, ਜਿਹੜੇ ਸੇਵਾਦਾਰ ਨੇ ਇਹਨਾਂ ਨੂੰ ਵੀ ਮਹਾਰਾਜ ਖੁੱਲ੍ਹੇ ਬਖਸ਼ੇ।
ਕੋਈ ਗੱਲ ਨਹੀਂ। ਚਲੋ।
ਦੋਨਾਂ ਅੱਖਾਂ 'ਚ ਬਾਬਾ ਜੀ ਲੈਂਸ ਪਏ ਨੇ।
ਲੈਂਸ ਪਏ ਦੋਵਾਂ ਅੱਖਾਂ 'ਚ?
ਹਾਂ, ਮੁੰਡਾ ਗਿਆ ਸੀ ਫਰਾਂਸ।
ਅੱਛਾ।
2 ਸਾਲ ਕੰਮ ਕੀਤਾ ਤੇ ਉਹਨਾਂ ਨੇ ਗੁਰਦਾ ਦਾ ਆਪਰੇਸ਼ਨ ਹੋਇਆ ਉੱਥੇ। ਇਲਾਜ ਤਾਂ ਫ੍ਰੀ ਹੁੰਦਾ ਤੇ ਉਹਦਾ ਕੋਈ ਨੁਕਸ ਪੈ ਗਿਆ ਮੁੰਡੇ ਦਾ।
ਕਿਹੜਾ ਪਿੰਡ ਹੈ ਤੁਹਾਡਾ?
ਦਮਾਣਾ। ਮੈਂ ਵਾਲਮੀਕਾ, ਦਮਾਣਾ।
ਦਮਾਣੇ ਦਾ।
ਦਮਾਣੇ ਤੋਂ ਵਾਲਮੀਕਾ।
ਆਹ ਤੁਸੀਂ ਹੁਣ ਆਹ ਕਬਾੜ ਦਾ ਕੰਮ ਕਰਦੇ?
ਕਬਾੜ ਫਿਰ ਠੀਕ ਹੈ, ਇਕੱਠੇ ਇਕੱਠੇ ਕਰਕੇ ਤੇ ਟਾਈਮ ਪਾਸ ਕਰਦੇ ਹਾਂ।
ਕਿੰਨੇ ਕੁ ਪੈਸੇ ਬਣ ਜਾਂਦੇ ਦਿਹਾੜੀ ਦੇ?
ਇਹ ਕਦੇ 400 ਵੀ ਬਣ ਜਾਂਦਾ, ਕਦੇ 500 ਬਣ ਜਾਂਦਾ, ਕਦੇ ਖਾਲੀ ਵੀ ਬਣ ਜਾਂਦਾ। ਹੁਣ ਮਾਲ ਮਿਲਿਆ ਨਹੀਂ ਕਰਦਾ।
ਅੱਜ ਕਿੰਨਾ ਕੁ ਬਣ ਗਏ ਨੇ?
ਅੱਜ ਤੇ ਮਹਾਰਾਜ ਜੀ ਮਾਲ ਮਿਲਿਆ, ਉਹ ਇੱਕ ਪਲਾਸਟਿਕ ਦੀ ਸੀ, ਇੱਕ ਉਹ ਉੱਥੇ ਬੋਰੀ ਚ ਪਾਈ ਸੀ, ਇੰਨਾ ਹੀ ਮਾਲ ਮਿਲਿਆ।
ਅੱਛਾ।
ਹਾਂਜੀ, ਪਲਾਸਟਿਕ ਦੀ ਮਿਲੀ ਜੀ, ਕਦੇ ਨਹੀਂ ਮਿਲਿਆ। ਕਈ ਵਾਰੀ ਗੇਜ ਮਿਲ ਜਾਂਦਾ, ਕਦੇ ਆਪਾਂ ਨੂੰ ਕੋਈ ਟੁੱਟਾ ਮੰਜਾ ਮਿਲ ਜਾਂਦਾ, ਕਦੇ ਕਦੇ ਨਹੀਂ ਮਿਲਦਾ। ਕੱਲ੍ਹ ਦੋ ਦਾਣੇ ਵਾਲੇ ਡਰੰਮ ਮਿਲ ਗਏ ਸੀ। ਹਾਂ, 100-100 ਨੂੰ
ਔਖਾ ਹੀ ਗੁਜ਼ਾਰਾ ਹੁੰਦਾ, ਔਖਾ ਹੀ ਹੈ।
ਬਾਬਾ ਜੀ, ਹੁਣ ਇਸ ਵੇਲੇ ਮੇਰੇ ਘਰ ਪੋਤਰਾ ਵੀ ਹੋਇਆ, 2-2.5 ਮਹੀਨੇ ਦਾ ਹੋ ਗਿਆ। 2-2.5 ਮਹੀਨੇ ਦਾ ਪੋਤਰਾ ਹੋ ਗਿਆ ਤੇ ਮੁੰਡਾ ਕੋਈ ਕੰਮ ਨਹੀਂ ਕਰਦਾ। ਪੰਜ ਮੱਝਾਂ ਸੀ, ਮੈਂ ਇੱਕ ਘਰ ਬੜੀ ਸੀ ਮੁੰਡਾ ਕੋਈ।
ਔਖਾ ਹੀ ਕੰਮ। ਬਾਬਾ ਜੀ, ਨਾ ਨਾ, ਰੋਣਾ ਨਹੀਂ, ਵਾਹਿਗੁਰੂ, ਰੋਣਾ ਨਹੀਂ, ਰੋਣਾ ਨਹੀਂ। ਕੋਈ ਗੱਲ ਨਹੀਂ। ਰੱਬ ਦੇ
ਤੁਹਾਨੂੰ ਤੇ ਲੋਕੀ ਦਿੰਦੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵਾਹਿਗੁਰੂ, ਕੋਈ ਗੱਲ ਨਹੀਂ। ਕੋਈ ਗੱਲ ਨਹੀਂ। ਕੋਈ ਗੱਲ, ਰੋਣਾ ਨਹੀਂ ਹੈਗਾ, ਰੋਣਾ ਨਹੀਂ ਹੈਗਾ ਬਾਬਾ ਜੀ, ਰੋਣਾ ਨਹੀਂ ਹੈਗਾ। ਰੱਬ ਕਰਨ ਵਾਲਾ ਸਾਰਾ ਕੁਝ। ਤੁਸੀਂ ਮਿਹਨਤ ਕਰਦੇ ਪਏ ਹੋ, ਰੱਬ ਕਰਨ ਵਾਲਾ।
ਵਾਹਿਗੁਰੂ ਚੜ੍ਹਦੀ ਕਲਾ ਹੋਵੇ ਤੁਹਾਡੀ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਨੂੰ ਰੋਜੀ ਦੇਣ ਵਾਲਾ ਮਹਾਰਾਜ, ਜਿਹੜੇ ਸੇਵਾਦਾਰ ਨੇ ਇਹਨਾਂ ਨੂੰ ਵੀ ਮਹਾਰਾਜ ਖੁੱਲ੍ਹੇ ਬਖਸ਼ੇ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਮਹਾਰਾਜ ਸਰਬੱਤ ਦਾ ਹੀ ਭਲਾ। ਇਹ ਮਹਾਰਾਜ ਜਿਹੜਾ ਕੀੜਾ ਪਤੰਗਾ ਚਿੜੀ ਜਨਾਵਰ ਸਭ ਦਾ ਭਲਾ ਕਰੇ। ਕਿਸੇ ਦੇ ਪੈਰਾਂ ਪਿੱਛੇ ਗਰੀਬਾਂ ਵੀ ਮਹਾਰਾਜ। ਮੈਂ ਬਾਬਾ ਜੀ ਕੋਈ ਕਰਮ ਮੰਦਾ ਕਰ ਬੈਠਾ, ਮੰਦਾ ਕਰਮ ਕਰ ਬੈਠਾ ਜਿਹੜਾ ਮੈਂ ਰੋਟੀ ਖਾਂਦਾ ਸੀ।
ਫਤਿਹ। ਵਾਹਿਗੁਰੂ ਜੀ, ਬਰਿਆਰਾ ਪਿੰਡ ਆਏ ਸੀ। ਦਰਦ ਤੁਸੀਂ ਸੁਣਿਆ ਹੀ ਇਹਨਾਂ ਦਾ, ਬੜਾ ਔਖਾ ਕੰਮ ਹੈ ਜੀ ਇਹਨਾਂ ਦਾ ਘਰ ਵਿੱਚ। ਕਬਾੜ ਮਾੜਾ ਮਾੜਾ ਇਕੱਠਾ ਕਰਦੇ ਪਏ ਨੇ, ਕੋਈ ਕਿਧਰੋਂ ਲਿਫਾਫਾ ਇਕੱਠਾ ਕਰਦੇ ਨੇ, ਕੋਈ ਕਿਧਰੋਂ ਬੋਤਲ ਡਿੱਗੀ ਬਾਹਰ ਇਕੱਠਾ ਕਰਦੇ ਨੇ। ਤੇ ਦੇਖਿਆ ਬਹੁਤ ਮਾੜਾ ਹਾਲ ਹੈ। ਪੁੱਛਿਆ, ਕਹਿੰਦੇ 200-400, 400, 500 ਦਿਹਾੜੀ ਮਸਾਂ ਬਣਦੀ। ਗੁਰੂ ਸਾਹਿਬ ਜੀ ਨੇ ਜਿੰਨੀ ਸੇਵਾ ਕਰਾਈ, ਇਹਨਾਂ ਦੀ ਸੇਵਾ ਕਰ ਦਿੱਤੀ। ਗੁਰੂ ਸਾਹਿਬ ਆਪ ਕਿਰਪਾ ਕਰਨਗੇ, ਆਪ ਵਰਤਣਗੇ ਜੀ।
ਸਤਿਨਾਮ।
ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।